ਹੁਣ ਜਿਵੇਂ ਆਹ ਹੈ, ਉਹਨੇ ਟਬੂਸੀ ਮਾਰ ਦੇਣੀ। ਹਾਂਜੀ, ਹਾਂਜੀ, ਨੀਵੇਂ ਥਾਂ ਨੂੰ ਜਾਣਾ। ਨੀਵੇਂ ਥਾਂ ਨੂੰ ਤਾਂ ਉਹ ਨਹੀਂ ਵਿਗੜਨੀ।
ਬਾਈ ਜੀ, ਕੀ ਘਟਨਾ ਵਾਪਰੀ ਹੈ ਜੀ?
ਘਟਨਾ 4 ਕੁ ਵਜੇ ਦੇ ਤਕਰੀਬਨ ਮੈਨੂੰ ਫੋਨ ਆਇਆ ਜੀ, ਕਹਿੰਦੇ ਐਕਸੀਡੈਂਟ ਹੋ ਗਿਆ। ਇੱਥੇ ਆ ਕੇ ਦੇਖਿਆ ਤਾਂ ਮੋਟਰਸਾਈਕਲ ਸਣੀ ਉਹ ਤਿੰਨ ਜਣੇ ਸੀ, ਮੇਰਾ ਸਾਲੀ, ਸਾਡੂ ਤੇ ਇੱਕ 2 ਸਾਲ ਦਾ ਬੱਚਾ ਸੀ। ਉਹ ਪੁਲ ਨਾ ਅਗਲੈਰ ਨਾ ਹੋਣ ਕਰਕੇ ਉਹ ਹਾਦਸਾ ਵਾਪਰਿਆ। ਉਹ ਕਿਤੇ ਉਹਨੂੰ ਬਰੋਲਾ ਪਿਆ ਕੋਈ, ਜਾਂ ਇੱਕ ਕੋਈ ਕਹਿੰਦਾ ਸੀ ਪਤਾ ਨਹੀਂ ਕੋਈ ਚੀਜ਼ ਆਈ ਆ। ਉਹਦੇ ਕਾਰਨ ਉਹ ਤਿੰਨੇ ਉਹ ਨਹਿਰ 'ਚ ਡਿੱਗ ਪਏ। ਉਹ ਪਿੰਡ ਦੇ ਦੋ ਤਿੰਨ ਮੁੰਡੇ ਸੀਗੇ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ। ਉਹਨਾਂ ਨੇ ਇੱਥੇ ਮੁੰਡੇ ਨੂੰ ਤੇ ਮੇਰੇ ਸਾਡੂ ਨੂੰ ਤਾਂ ਕੱਢ ਲਿਆ। ਉਹ ਜਦੋਂ ਸਾਲੀ ਨੂੰ ਕੱਢਦੇ ਸੀਗੇ, ਉਹ ਕੱਪੜਾ ਕਿਤੇ ਸਾਈਡ ਤੇ ਜਾ ਵੜਦਾ ਸੀ। ਉਹਨਾਂ ਨੇ ਡਲੇ ਬੰਨ੍ਹ ਕੇ ਵੀ ਕੋਸ਼ਿਸ਼ ਕੀਤੀ। ਅੱਛਾ। ਪਰ ਨਹੀਂ ਕੱਢ ਸਕੇ। ਉਹ ਤਕਰੀਬਨ ਜਾ ਕੇ 2 ਕਿੱਲੇ ਵਾਟ ਉੱਥੇ ਜਾ ਕੇ ਬਹਿ ਗਈ ਥੱਲੇ।
ਇੱਥੇ ਕੋਈ ਰਿਸ਼ਤੇਦਾਰੀ 'ਚ ਉਧਰ ਆਏ ਵੇ ਸੀ ਬਈ?
ਹਾਂ, ਉਹ ਆਪਣੇ ਇੱਥੇ ਕੋਠੇ ਸੁਰਗਾਪੁਰੀ ਸਹੁਰੇ ਆ ਮੇਰੇ, ਉੱਥੇ ਮਿਲਣ ਗਏ ਸੀ।
ਤੇ ਕਿੰਨੀ ਕੁ ਉਮਰ ਸੀਗੀ ਜਿਹੜੇ ਬਾਈ ਡਿੱਗੇ ਨੇ ਵਿੱਚ?
ਉਹ ਮੇਰੇ ਸਾਲੇ ਦੀ ਉਮਰ 30 ਕੁ ਸਾਲ ਸੀ ਤਕਰੀਬਨ।
ਅੱਛਾ, ਬੱਚਾ ਵੀ ਛੋਟਾ ਸੀ, ਹੈਂ?
ਬੱਚਾ 2 ਸਾਲ ਦਾ ਸੀ।
ਕਿਸ ਤਰ੍ਹਾਂ ਜਿਹੜਾ ਹਾਦਸਾ ਹੋਇਆ ਇਹ ਜੀ?
ਇਹ ਬਾਈ ਜੀ ਨਾ ਇੰਗਲੈਂਡ ਨਾਲ ਚੋਰ ਚਾਰ ਲੈ ਕੇ ਲਾਹ ਕੇ, ਤੇ ਜੇ ਇੰਗਲੈਂਡ ਨਾ ਹੁੰਦੀ ਤਾਂ ਨਹੀਂ ਹੁੰਦਾ ਸੀਗਾ। ਇੰਗਲੈਂਡ ਲਾਹੇ ਕਰਕੇ ਹੋਇਆ। ਥੋੜ੍ਹੀ ਜਿਹੀ ਹਨੇਰੀ ਵਗਦੀ ਸੀ, ਹਨੇਰੀ 'ਚ ਬੰਦਾ ਅੱਗੋਂ ਰੇਤੇ ਦਾ ਕੋਈ ਆਇਆ ਬੁੱਲਾ, ਨਹਿਰ 'ਚ ਜਾ ਪਿਆ। ਸਿੱਧਾ ਹੀ ਲੰਘ ਆਏ ਤਾਂ ਕੁਛ ਵੀ ਡਿੱਗ ਸਕਦਾ ਹੈ।
ਇਹ ਕਿੰਨੇ ਜਣੇ ਸੀ ਬਾਈ ਜਿਹੜੇ ਇਹ ਨਹਿਰ 'ਚ ਡਿੱਗ ਪਏ ਸੀ?
ਇਹ ਦੋ ਮੀਆਂ ਬੀਬੀ ਸੀ ਤੇ ਇੱਕ ਬੱਚਾ ਸੀ ਨਾਲ ਇਹਨਾਂ ਦੇ।
ਅੱਛਾ, ਤੇ ਇਹਦੇ ਕਰਕੇ ਹੀ ਵਾਪਰਿਆ ਹਾਦਸਾ, ਹੈਂ?
ਇਸੇ ਕਰਕੇ ਵਾਪਰਿਆ ਵੀ, ਇਸੇ ਕਰਕੇ। ਚੋਰਾਂ ਨੇ ਤਾਂ ਜਾਂ ਸ਼ੱਕੀ ਕਰ ਛੱਡੀ ਦੁਨੀਆ। ਸਾਡੇ 500 ਚੌਥੇ ਮੋਟਰਾਂ ਲੈ ਗਏ ਪੰਜ ਸੱਤ। ਇਹਨਾਂ ਦਾ ਕੀ ਹੁਣ, ਕਿਸੇ ਦੀ ਜਾਨ ਗਵਾਚ ਗਈ ਯਾਰ, ਇਹੋ ਜਿਹੇ ਬੰਦਿਆਂ ਨੂੰ ਤਾਂ ਫਾਂਸੀ ਦਾ ਹੁਕਮ ਚਾਹੀਦਾ, ਜਿਹੜੇ ਇਹੋ ਜਿਹਾ ਕੁਛ ਕਰਦੇ ਆ। ਹੁਣ ਉਹਨਾਂ ਦਾ ਘਰ ਪੱਟਿਆ ਹੈਗਾ। ਕੀ ਇਹਦੇ ਨਾਲ ਕੋਈ ਖੱਟ ਕੇ ਖੱਟ ਲਿਆ ਉਹਨੇ, ਕੋਈ 500 ਵੱਟ ਲਿਆ, ਕੋਈ 200 ਵੱਟ ਲਿਆ ਉਹਨੇ।
ਬਿਲਕੁਲ, ਬਿਲਕੁਲ ਬਾਈ।
ਕੀ ਵੱਟਿਆ ਹੋਊਗਾ ਇਹਦੇ ਨਾਲ? ਬਹੁਤ ਮਾੜੀ ਗੱਲ ਹੋਈ ਹੈ।
ਤੇ ਪ੍ਰਸ਼ਾਸਨ ਵਗੈਰਾ ਪਹੁੰਚ ਗਿਆ ਮੌਕੇ ਤੇ ਬਾਈ?
ਪ੍ਰਸ਼ਾਸਨ ਦਾ ਵਹਾਂ ਪੁਲਿਸ ਵਾਲੇ ਆਏ ਸੀਗੇ ਹੁਣ, ਮੈਂ ਤਾਂ ਆਪ ਹੁਣੇ ਹੀ ਆਇਆ, ਮੈਨੂੰ ਗਿੱਦੜਬਾਹੇ ਪਤਾ ਲੱਗਾ, ਉੱਥੋਂ ਸਿੱਧਾ ਮੈਂ ਇੱਧਰ ਨੂੰ ਹੀ ਆ ਗਿਆ।
ਠੀਕ ਹੈ। ਕਿਵੇਂ ਵਾਪਰੀ ਘਟਨਾ ਜੀ?
ਬਾਈ ਜੀ, ਘਟਨਾ ਬੜੀ ਦੁਖਦਾਈ ਘਟਨਾ ਵਾਪਰੀ ਹੈ। ਇਹ ਵਿਚਾਰਾ ਜਿਹੜਾ ਨੌਜਵਾਨ ਸੀਗਾ ਮੁੰਡਾ, ਇਹ ਆਪਣੇ ਨਜ਼ਦੀਕ ਹੈ ਪਿੰਡ ਬੋਟਰ ਬਖੂਆ ਜੀ, ਇੱਥੋਂ ਦਾ ਮੁੰਡਾ ਸੀ। ਜੋ ਲੜਕੀ ਸੀਗੀ ਕੋਠੇ ਸੁਰਗਾਪੁਰੀ ਦੀ ਸੀਗੀ। ਇੱਕ ਛੋਟਾ ਜਿਹਾ ਬੱਚਾ ਸੀਗਾ ਜੀ, ਮਤਲਬ ਲਗਭਗ 2 ਕੁ ਸਾਲਾਂ ਦੇ ਲਗਭਗ ਸੀ। ਉਹ ਵਿਚਾਰੇ ਆ ਰਹੇ ਸੀਗੇ ਇੱਥੋਂ ਜੀ। ਤੇ ਆਹ ਪੁਲ ਦਾ ਹਾਲਾਤ ਵੇਖ ਲਓ ਜੀ, ਇਹੋ ਜਿਹੇ ਹੋਏ ਪਏ ਆ। ਨਾ ਤਾਂ ਕੋਈ ਸਰਕਾਰ ਇਹਦੇ ਵੱਲ ਧਿਆਨ ਦਿੰਦੀ ਹੈ ਤੇ ਨਾ ਕੋਈ ਪ੍ਰਸ਼ਾਸਨ ਦਿੰਦਾ ਹੈ, ਨਾ ਕੋਈ ਜਿਹੜੇ ਸਾਡੇ ਕੋਈ ਨਵੇਂ ਮੰਤਰੀ ਬਣੇ ਆ ਉਹਨਾਂ ਦਾ ਖਿਆਲ ਹੈ ਜੀ। ਇਹ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਪੁਲ ਦਾ ਕੋਈ ਇਹ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਹੈ, ਇਹਦਾ ਮਤਲਬ ਕੋਈ ਇਹਦਾ ਦੇਣ ਤਾਂ ਦੇ ਹੀ ਨਹੀਂ ਸਕਦਾ ਗਾ ਜੀ। ਇੱਕ ਨੌਜਵਾਨ, ਕਿਸੇ ਦੀ ਨੌਜਵਾਨ ਲੜਕੀ ਵਿਚਾਰੀ ਡਿੱਗ ਪਈ, ਪਤਾ ਨਹੀਂ ਕਿੱਦੇ ਤੇ ਆਊਗੀ। ਮਰਨ ਵਾਲੀ ਤਾਂ ਮਰ ਗਈ ਆਈ, ਪਰ ਉਹ ਵਿਚਾਰੇ ਜਿਹੜੇ ਉਤਲੇ ਐ, ਪਤਾ ਨਹੀਂ ਇਹ 72 ਘੰਟਿਆਂ ਬਾਅਦ ਲਾਸ਼ ਉੱਠੂਗੀ ਕਿ ਇਹ 20 ਘੰਟਿਆਂ ਬਾਅਦ ਉੱਠੂਗੀ।
ਕਿੰਨੇ ਕੁ ਟਾਈਮ ਦਾ ਜਿਹੜਾ ਪੁਲ ਐਂ ਪਿਆ ਬਈ ਇਹ?
ਇਹ ਵੇਖੋ ਜੀ, ਮੇਰੇ ਹਿਸਾਬ ਚ ਤਾਂ ਇਹ 10-12 ਸਾਲ ਹੋ ਗਏ ਜੀ। ਇਹਦਾ ਕੋਈ ਮਾਈ ਬਾਪ ਨਹੀਂ ਗਾ ਜੀ, ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਗਾ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਮੰਗ ਕਰ ਸਕਦੇ ਹਾਂ ਵੀ ਇਹ ਪੁਲ ਦਾ ਕੋਈ ਹੱਲ ਕੀਤਾ ਜਾਵੇ, ਤੇ ਨਹੀਂ ਇਹ ਹੋ ਸਕਦੀਆਂ ਬੱਸਾਂ ਵੀ ਡਿੱਗਣ, ਟਰੱਕ ਵੀ ਡਿੱਗਣ, ਕੁਝ ਵੀ ਡਿੱਗ ਸਕਦਾ ਜੀ।
ਹਾਦਸਾ ਹੋ ਸਕਦਾ ਕੋਈ ਨਾ ਕੋਈ।
ਤੇ ਇਹਦੇ ਬਾਰੇ ਮਤਲਬ ਕੋਈ ਮਤਲਬ ਸਾਡੀ ਜਿਹੜੀ ਗੱਲ ਹੈ ਮਾਨ ਸਾਹਿਬ ਤੱਕ, ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ।